ਕਿ ਨਸਲੀ ਵਿਤਕਰਾ ਹੈ। ਇਸ ਨਸਲੀ ਵਿਤਕਰੇ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ੁਰੂਆਤ ਜਿਹੜੀ ਹੈ ਉਹ ਹਰਿਆਣੇ ਤੋਂ ਹੁੰਦੀ ਹੈ। ਪਿਛਲੇ ਹਫਤੇ ਇੱਕ ਸਿੱਖ ਦੇ ਉਹਨੂੰ ਉੱਥੇ ਡਲੇ ਮਾਰੇ ਗਏ ਨੇ, ਪੱਥਰ ਮਾਰੇ ਗਏ ਨੇ, ਉਹਨੂੰ ਖਾਲਿਸਤਾਨੀ ਕਹਿ ਕੇ ਉਹਦੀ ਕੁੱਟਮਾਰ ਕੀਤੀ ਗਈ ਹੈ। ਇੱਕ ਕੰਗਣਾ ਤੇ ਜਿਹੜੀ ਇੱਥੇ ਉਹਨੂੰ ਚਪੇੜ ਵੱਜਦੀ ਚੰਡੀਗੜ੍ਹ ਦੇ ਵਿੱਚ, ਉਹ ਜਿਹੜਾ ਇਨਸੀਡੈਂਟ ਹੈ ਇੱਕ ਅਚਾਨਕ ਇਨਸੀਡੈਂਟ ਹੈ, ਪਰ ਉਸ ਨੂੰ ਮੀਡੀਆ ਨੇ ਰੰਗਤ ਜਿਹੜੀ ਦਿੱਤੀ ਸੀ ਕਿ ਪੰਜਾਬ ਦੇ ਅੰਦਰ ਇੱਕ ਦਹਿਸ਼ਤਗਰਦ ਜਿਹੜੇ ਨੇ ਪੰਜਾਬ ਦੇ ਅੰਦਰ ਖਾਲਿਸਤਾਨੀ ਮੂਵਮੈਂਟ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਤਿਆਰ ਹੋ ਰਹੀਆਂ ਨੇ। ਉਹ ਪੰਜਾਬ ਤੇ ਹਰਿਆਣੇ ਤੋਂ ਲੈ ਕੇ ਤੇ ਪੰਜਾਬ ਤੋਂ ਹਿਮਾਚਲ ਦੇ ਵਿੱਚ ਇਹ ਸਾਰਾ ਨਸਲੀ ਗੱਲ ਹੋ ਰਹੀ ਹੈ। ਪਰ ਹੁਣ ਇਹਨਾਂ ਲੋਕਾਂ ਨੂੰ, ਹਿਮਾਚਲ ਵਾਲਿਆਂ ਨੂੰ ਕੋਈ ਅੱਤਵਾਦੀ ਨਹੀਂ ਬੋਲ ਰਿਹਾ। ਦੇਖੋ, ਕਿਤੇ ਨਾ ਕਿਤੇ ਜਾ ਕੇ ਤੁਹਾਡੇ ਪੰਜਾਬ ਦੇ ਜਿਹੜੇ ਲੀਡਰ ਨੇ ਉਹ ਨਲਾਇਕ ਲੀਡਰ ਨੇ, ਉਹਨਾਂ ਦੇ ਬੇੜਾ ਗਰਕ ਕੀਤਾ ਹੋਇਆ ਹੈ। ਉੱਥੇ ਸਾਰੇ ਮੁਲਾਜ਼ਮ ਜਿਹੜੇ ਹਿਮਾਚਲ ਦੇ ਨੇ, ਹੋਰ ਦਫ਼ਤਰਾਂ 'ਚ ਵੀ ਹਿਮਾਚਲ ਦੇ EMPLOYEE ਨੇ, ਉਹ ਤੁਹਾਡੇ ਨਾਲ ਕਿਵੇਂ ਨਫ਼ਰਤ ਕਰਦੇ ਨੇ, ਕਿਵੇਂ ਤੁਹਾਡੇ ਨਾਲ ਮਿਸਬਿਹੇਵ ਕਰਦੇ ਨੇ, ਕਿਵੇਂ ਤੁਹਾਨੂੰ ਡੀਫੇਮ ਕਰਦੇ ਨੇ। ਪਰ ਤੁਹਾਡੇ ਲੀਡਰ ਤਾਂ ਮਰੇ ਲੀਡਰ ਨੇ ਤੁਹਾਡੇ ਤਾਂ। ਸਿਰਫ ਇੰਨਾ ਹੈ ਕਿ ਸਾਡੀ ਹਿਮਾਚਲ 'ਚ ਸਾਡੀ ਹਿਮਾਚਲੀਆਂ ਦੀ ਵੋਟ ਨਾ ਘੱਟ। ਯਾਰ, ਆਪਦੀ ਕੌਮ ਨੂੰ ਖਤਮ ਕੀਤੀ ਜਾਂਦੇ ਹੋ, ਐਦੂੰ ਤੇ ਬੇਸ਼ਰਮ ਬੰਦੇ ਵੀ ਹੋਣਗੇ ਯਾਰ। ਤੁਹਾਡੇ ਜਿਹੜੇ ਸਿੱਖ ਲੀਡਰ, ਬੇਸ਼ਰਮ ਲੀਡਰ, ਜਿਹੜੇ ਮੇਰੇ ਨਪੁੰਸਕ ਲੀਡਰ ਤੁਹਾਡੇ ਸਿੱਖ ਲੀਡਰ ਨੇ, ਨਹੀਂ ਤਾਂ ਕਿਸੇ ਦੀ ਹਿੰਮਤ ਹੈ ਕਿ ਤੁਹਾਡੇ ਖਿਲਾਫ ਬੋਲ ਜੇ ਕੋਈ? ਜਦੋਂ ਤੁਸੀਂ ਜਾ ਕੇ ਹਿਮਾਚਲ 'ਚ ਜਗ੍ਹਾ ਨਹੀਂ ਖਰੀਦ ਸਕਦੇ, ਤੁਸੀਂ ਮੁਸ਼ਤਰਕਾ ਖਾਤਾ ਖੋਲ੍ਹਿਆ ਹੋਇਆ ਪੰਜਾਬ ਦੇ ਅੰਦਰ। ਤੁਹਾਡੇ ਨਿਸ਼ਾਨ ਸਾਹਿਬ ਨੂੰ ਟਾਰਗੇਟ ਇਹ ਕਰਦੇ ਨੇ, ਕਿੱਥੇ ਤੁਹਾਨੂੰ ਟਾਰਗੇਟ ਨਹੀਂ ਕਰਦੇ। ਪਰ ਅਸੀਂ ਲੋਕ, ਸਿੱਖ ਲੋਕ ਵੀ ਅਸੀਂ ਬੇਸ਼ਰਮ ਆ ਜਿਹੜੇ ਬਿਨਾਂ ਗੱਲ ਤੋਂ ਹਿਮਾਚਲ ਨੂੰ ਮੂੰਹ ਚੁੱਕ ਲੈਂਦੇ ਆ।
ਹਾਲ ਹੀ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਅੰਦਰ ਬਹੁਤ ਕੁਝ ਵਾਪਰਿਆ। ਇੱਕ ਇਹੋ ਜਿਹੀ ਵੀਡੀਓ ਸਾਹਮਣੇ ਆਈ ਜਿਸ ਵੀਡੀਓ ਨੇ ਫਿਲਹਾਲ ਬਹੁਤ ਸਾਰੇ ਸਵਾਲ ਖੜ੍ਹੇ ਕਰ ਦਿੱਤੇ ਨੇ। ਸਿਰਫ ਹਿਮਾਚਲ ਪ੍ਰਦੇਸ਼ ਨਹੀਂ, ਗੱਲ ਹਰਿਆਣੇ ਦੀ ਵੀ ਕਰਨੀ ਜ਼ਰੂਰੀ ਹੈ, ਉਹ ਵੀ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਖਾਸ ਕਰਕੇ ਇਸ ਹਿਮਾਚਲ ਦੀ ਘਟਨਾ ਨੂੰ ਲੈ ਕੇ ਕਿ ਕਿਸ ਤਰ੍ਹਾਂ ਦਾ ਪ੍ਰਤੀਕਰਮ ਸਾਹਮਣੇ ਆ ਰਿਹਾ ਔਰ ਹਰਪਾਲ ਸਿੰਘ ਖਾਰਾ ਉਹਨਾਂ ਦਾ ਐਡਵੋਕੇਟ ਸਾਹਿਬ ਦਾ ਇਹਦੇ ਉੱਤੇ ਕੀ ਕਹਿਣਾ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਐਡਵੋਕੇਟ ਸਾਹਿਬ, ਸਮਾਂ ਦਿੱਤਾ ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਰਾ ਸਾਹਿਬ, ਤੁਸੀਂ ਵੀਡੀਓ ਜ਼ਰੂਰ ਦੇਖੀ ਹੈ, ਹਰ ਕਿਸੇ ਨੇ ਦੇਖੀ ਹੈ। ਉਸ ਵੀਡੀਓ ਦੇ ਵਿੱਚ ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ, ਇਹੋ ਜਿਹੀ ਸਥਿਤੀ ਬਣਦੀ ਪਈ ਹੈ। ਪੰਜਾਬ ਨੰਬਰ ਦੀਆਂ ਗੱਡੀਆਂ ਨੇ, ਉਹਨਾਂ ਦੇ ਸ਼ੀਸ਼ੇ ਇਸ ਕਦਰ ਭੰਨ ਦਿੱਤੇ ਗਏ ਨੇ ਕਿ ਨਫ਼ਰਤ ਸਾਫ਼ ਝਲਕਦੀ ਹੈ, ਗੁੱਸਾ ਝਲਕਦਾ, ਪਰ ਪੰਜਾਬ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇੱਕ ਨਸਲੀ ਵਿਤਕਰਾ ਹੈ। ਇਸ ਨਸਲੀ ਵਿਤਕਰੇ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ੁਰੂਆਤ ਜਿਹੜੀ ਹੈ ਉਹ ਹਰਿਆਣੇ ਤੋਂ ਹੁੰਦੀ ਹੈ। ਹਰਿਆਣੇ ਦੇ ਅੰਦਰ ਕੀ ਹੋਇਆ, ਪਿਛਲੇ ਹਫਤੇ ਇੱਕ ਸਿੱਖ ਦੇ ਉਹਨੂੰ ਉੱਥੇ ਡਲੇ ਮਾਰੇ ਗਏ ਨੇ, ਪੱਥਰ ਮਾਰੇ ਗਏ ਨੇ, ਉਹਨੂੰ ਖਾਲਿਸਤਾਨੀ ਕਹਿ ਕੇ ਉਹਦੀ ਕੁੱਟਮਾਰ ਕੀਤੀ ਗਈ ਹੈ ਤੇ ਉਹਦੇ ਆਪ ਦੇ ਬਿਆਨ ਵੀ ਆਏ ਨੇ, ਪਰਚਾ ਦਰਜ ਵੀ ਹੋਇਆ ਹੈ, ਜਿਸ ਤੋਂ ਉੱਥੇ ਨਕਸਲੀ ਜਿਹੜਾ ਹੈ, ਨਸਲੀ ਜਿਹੜਾ ਆਪਾਂ ਕਹਿ ਸਕਦੇ ਹਾਂ, ਉਹਦੇ ਤੇ ਹਮਲਾ ਹੋਇਆ ਹੈ। ਤੇ ਉਸ ਤੋਂ ਬਾਅਦ ਜੋ ਹਿਮਾਚਲ 'ਚ ਹੋਇਆ ਹੈ, ਇੱਕ ਕੰਗਣਾ ਤੇ ਜਿਹੜੀ ਇੱਥੇ ਉਹਨੂੰ ਚਪੇੜ ਵੱਜਦੀ ਚੰਡੀਗੜ੍ਹ ਦੇ ਵਿੱਚ, ਉਹ ਜਿਹੜਾ ਇਨਸੀਡੈਂਟ ਹੈ ਇੱਕ ਅਚਾਨਕ ਇਨਸੀਡੈਂਟ ਹੈ, ਪਰ ਉਸ ਨੂੰ ਮੀਡੀਆ ਨੇ ਰੰਗਤ ਜਿਹੜੀ ਦਿੱਤੀ ਸੀ ਕਿ ਪੰਜਾਬ ਦੇ ਅੰਦਰ ਇੱਕ ਦਹਿਸ਼ਤਗਰਦ ਜਿਹੜੇ ਨੇ, ਪੰਜਾਬ ਦੇ ਅੰਦਰ ਖਾਲਿਸਤਾਨੀ ਮੂਵਮੈਂਟ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਤਿਆਰ ਹੋ ਰਹੀਆਂ ਨੇ, ਤਾਂ ਉਸ ਨੂੰ ਨਸਲੀ ਜਿਹੜਾ ਹੈ ਉਸ ਨੂੰ ਪ੍ਰੈਸ਼ਰਾਈਜ਼ ਕਰਕੇ ਨਸਲੀ ਤਰੀਕੇ ਨਾਲ ਨੂੰ ਅੱਗੇ ਲਿਆਂਦਾ ਗਿਆ ਹੈ ਤੇ ਜਾਣ ਬੁੱਝ ਕੇ ਲਿਆਂਦਾ ਗਿਆ। ਤਾਂ ਉਸ ਤੋਂ ਬਾਅਦ ਜੋ ਹਿਮਾਚਲ ਦੇ ਅੰਦਰ ਗੱਡੀਆਂ ਦੇ ਨੰਬਰ ਪੰਜਾਬ ਦੀ ਗੱਡੀ ਦੇਖ ਕੇ ਸ਼ੀਸ਼ੇ ਤੋੜਨੇ, ਲੋਕਾਂ ਨੂੰ ਮਾਰ ਕੁੱਟ ਕਰਨੀ। ਇੱਕ ਮੈਂ ਦੇਖ ਰਿਹਾ ਸੀ ਕਿ ਚੰਡੀਗੜ੍ਹ ਸਿਟੀ ਦਾ, ਚੰਡੀਗੜ੍ਹ ਉਸ ਏਰੀਏ ਦਾ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ ਉੱਥੋਂ ਦੀ ਪੁਲਿਸ ਨਾਲ ਗੱਲ ਕਰ ਰਿਹਾ ਹੈ, ਤਾਂ ਉਸ ਨਾਲ ਵੀ ਨਸਲੀ ਜਿਹੜਾ ਵਿਤਕਰਾ ਹੋ ਰਿਹਾ ਹੈ। ਸੋ ਪੰਜਾਬ ਤੇ ਹਰਿਆਣੇ ਤੋਂ ਲੈ ਕੇ ਤੇ ਪੰਜਾਬ ਤੋਂ ਹਿਮਾਚਲ ਦੇ ਵਿੱਚ ਇਹ ਸਾਰਾ ਨਸਲੀ ਗੱਲ ਹੋ ਰਹੀ ਹੈ। ਜੇ ਕਿਤੇ ਕਿਤੇ ਇੰਨੀ ਝਰੀਟ ਕਿਸੇ ਹਿਮਾਚਲ ਵਾਲੇ ਆਦਮੀ ਨੂੰ ਪੰਜਾਬ ਚ ਆਈ ਹੁੰਦੀ ਤਾਂ ਹੁਣ ਜਿਹੜਾ ਨੈਸ਼ਨਲ ਮੀਡੀਆ ਹੈ ਜਾਂ ਸੈਂਟਰ ਗਵਰਨਮੈਂਟ ਹੈ, ਹੁਣ ਉਹਨਾਂ ਦੇ ਬਿਆਨ ਦਿੱਤੇ ਹੋਣੇ ਸੀ, ਉਹਨਾਂ ਨੇ ਜੱਜ ਕੇ ਰੌਲਾ ਪਾਉਣਾ ਸੀ, ਉਹਨਾਂ ਨੇ ਕਹਿਣਾ ਸੀ ਪੰਜਾਬ ਚ ਅੱਤਵਾਦੀ ਨੇ। ਪਰ ਹੁਣ ਇਹਨਾਂ ਲੋਕਾਂ ਨੂੰ, ਹਿਮਾਚਲ ਵਾਲਿਆਂ ਨੂੰ ਕੋਈ ਅੱਤਵਾਦੀ ਨਹੀਂ ਬੋਲ ਰਿਹਾ।
ਇਹੀ ਤਾਂ ਮਸਲਾ ਹੈ, ਇੱਥੇ ਆ ਕੇ ਹੁਣ ਅੱਤਵਾਦੀ ਕੌਣ ਹੈ, ਇਹਨੂੰ ਕੌਣ ਸਟੇਟ ਕਰੂਗਾ ਕਿ ਕੌਣ ਇੱਥੇ ਆ ਕੇ ਅੱਤਵਾਦੀ ਬਣਦਾ? ਇੱਥੇ ਅੱਤਵਾਦੀ ਸਿੱਖ ਨੇ ਜਾਂ ਫਿਰ ਹਿਮਾਚਲ ਦੇ ਲੋਕ ਨੇ ਜਿਨ੍ਹਾਂ ਨੇ ਇੱਕ ਮੁੰਡਾ ਕੁੱਟਤਾ ਉਹਦੀ ਘਰ ਵਾਲੀ ਦੇ ਸਾਹਮਣੇ, ਉਹਦਾ ਸਾਲਾ ਕੁੱਟਤਾ ਉੱਥੇ?
ਦੇਖੋ, ਕਿਤੇ ਨਾ ਕਿਤੇ ਜਾ ਕੇ ਤੁਹਾਡੇ ਪੰਜਾਬ ਦੇ ਜਿਹੜੇ ਲੀਡਰ ਨੇ ਉਹ ਨਲਾਇਕ ਲੀਡਰ ਨੇ, ਉਹਨਾਂ ਦੇ ਬੇੜਾ ਗਰਕ ਕੀਤਾ ਹੋਇਆ ਹੈ। ਭਾਈ ਸਾਹਿਬ, ਪੰਜਾਬ ਦੇ ਅੰਦਰ ਉਹਨਾਂ ਨੂੰ ਕਲੋਨੀਆਂ ਬਣਾ ਕੇ ਦੇਤੀਆਂ, ਸਾਰਾ ਹਿਮਾਚਲ ਚੱਕ ਕੇ ਤੁਸੀਂ ਚੰਡੀਗੜ੍ਹ ਲੈ ਆਂਦਾ। ਤੁਸੀਂ ਕਿਤੇ, ਮੈਂ ਅੱਗੇ ਵੀ ਕਹਿ ਕੇ ਹਟਿਆ, ਤੁਸੀਂ ਪਾਸਪੋਰਟ ਆਫਿਸ ਜਾਇਆ ਜੇ, ਪੀਜੀਆਈ ਜਾਇਆ ਜੇ, ਉੱਥੇ ਸਾਰੇ ਮੁਲਾਜ਼ਮ ਜਿਹੜੇ ਹਿਮਾਚਲ ਦੇ ਨੇ, ਹੋਰ ਦਫ਼ਤਰਾਂ 'ਚ ਵੀ ਹਿਮਾਚਲ ਦੇ EMPLOYEE ਨੇ, ਉਹ ਤੁਹਾਡੇ ਨਾਲ ਕਿਵੇਂ ਨਫ਼ਰਤ ਕਰਦੇ ਨੇ, ਕਿਵੇਂ ਤੁਹਾਡੇ ਨਾਲ ਮਿਸਬਿਹੇਵ ਕਰਦੇ ਨੇ, ਕਿਵੇਂ ਤੁਹਾਨੂੰ ਡੀਫੇਮ ਕਰਦੇ ਨੇ। ਪਰ ਤੁਹਾਡੇ ਲੀਡਰ ਤਾਂ ਮਰੇ ਲੀਡਰ ਨੇ, ਤੁਹਾਡੇ ਲੀਡਰਾਂ ਨੂੰ ਤਾਂ ਪਤਾ ਹੀ ਕੱਖ ਨਹੀਂ। ਸਿਰਫ ਅੱਜ ਤੱਕ ਕੋਈ ਬੋਲਿਆ? ਸਿਰਫ ਇੰਨਾ ਹੈ ਕਿ ਸਾਡੀ ਹਿਮਾਚਲ 'ਚ ਸਾਡੀ ਹਿਮਾਚਲੀਆਂ ਦੀ ਵੋਟ ਨਾ ਘਟ ਜੇ। ਯਾਰ, ਆਪਦੀ ਕੌਮ ਨੂੰ ਖਤਮ ਕੀਤੀ ਜਾਂਦੇ ਹੋ। ਐਦੂੰ ਤੇ ਬੇਸ਼ਰਮ ਬੰਦੇ ਵੀ ਹੋਣਗੇ ਯਾਰ। ਕੀ ਤੁਹਾਨੂੰ ਉਹਨਾਂ ਦੇ ਵੇਖੋ, ਉਹਨਾਂ ਦੇ ਲੀਡਰ ਕਿੱਡੇ ਵਧੀਆ ਨੇ। ਉਹਨਾਂ ਦੀ ਕੌਮ ਜੋ ਮਰਜ਼ੀ ਕਰੇ, ਮੈਂ ਬਹੁਤ ਵਾਰੀ ਕਹਿ ਚੁੱਕਾ, ਉਹਨਾਂ ਦੀ ਕੌਮ ਹਿੰਦੁਸਤਾਨ 'ਚ ਕਤਲੇਆਮ ਕਰੇ, ਉਹਨਾਂ ਦੀ ਕੌਮ ਸਾਨੂੰ ਹਰ ਸਟੇਟ ਛਿੱਤਰ ਮਾਰਦੀ ਹੈ, ਉਹਨਾਂ ਦੀ ਕੌਮ ਸਾਨੂੰ ਅੱਤਵਾਦੀ ਕਹਿੰਦੀ ਹੈ, ਪਰ ਉਹਨਾਂ ਦੇ ਲੀਡਰ ਕਿਤੇ ਵੀ ਉਹਨਾਂ ਦੇ ਉਲਟ ਬਕਵਾਸ ਨਹੀਂ ਕਰਦੇ।
ਸਾਡੇ ਜਿਹੜੇ ਸਿੱਖ ਲੀਡਰ ਨੇ ਉਹ ਸਾਡੇ ਉਲਟ ਬੋਲਦੇ ਨੇ। ਜਦੋਂ ਸਾਨੂੰ ਛਿੱਤਰ ਪੈਂਦੇ ਨੇ, ਸਾਨੂੰ ਗੋਲੀਆਂ ਵੱਜਦੀਆਂ ਨੇ। ਭਾਈ ਸਾਹਿਬ, ਪਿੱਛੇ ਜੇ ਹਰਿਆਣੇ ਨੇ ਆ ਕੇ ਸਾਡੇ ਸਟੇਟ 'ਚ ਆ ਕੇ ਮੁੰਡੇ ਸ਼ੁਭਕਰਨ ਨੂੰ ਗੋਲੀ ਮਾਰਤੀ ਹੈ। ਉਹ ਗਰੀਬ ਪਿਓ ਨੂੰ ਵੇਖੋ ਨਾ ਉਹਦਾ ਕੀ ਹਾਲਾਤ ਨੇ ਘਰ ਜਾ ਕੇ। ਸਾਡੇ ਮੁੰਡੇ ਨੂੰ ਚੁੱਕ ਕੇ ਉੱਥੇ ਕੁੱਟ-ਕੁੱਟ ਕੇ ਇੱਧਰ ਸੁੱਟ ਕੇ ਚਲੇ ਗਏ। ਸਾਡਾ ਮੁੱਖ ਮੰਤਰੀ ਕੀ ਮੂੰਹ 'ਚ ਘੁੰਗਣੀਆਂ ਪਾਈਆਂ ਨੇ? ਕਰਾਉਣਾ ਕੀ ਸੀ ਇਹੋ ਜਿਹੇ ਮੁੱਖ ਮੰਤਰੀ ਤੋਂ, ਜਿਹੜੇ ਕਹਿੰਦੇ ਨੇ ਕਿ ਜੀ ਪਿਆਰ ਪਿਆਰ ਪਿਆਰ, ਤੁਹਾਡੇ ਤੇ ਗਿੱਟੇ ਛਾਂਗ ਤੇ ਗੋਲੀਆਂ ਮਾਰਤੀਆਂ ਤੁਹਾਡੇ ਲੋਕਾਂ ਦੇ, ਤੇ ਤੁਹਾਡਾ ਇੱਕ ਬਿਆਨ ਨਹੀਂ ਆਉਂਦਾ ਪਿਆ। ਕਿਉਂ ਨਹੀਂ ਪਰਚੇ ਦਰਜ ਹੋਏ? ਕਿਉਂ ਨਹੀਂ ਉੱਥੇ ਦਾ ਡੀਜੀਪੀ ਮੁਲਜ਼ਮ ਉਦੋਂ ਉਹਨੂੰ ਮੁਲਜ਼ਮ ਬਣਾਇਆ ਗਿਆ ਸ਼ੁਭਕਰਨ ਦੇ ਕਤਲ ਦੇ ਅੰਦਰ? ਜੇ ਸਰਦਾਰ ਸਾਹਿਬ ਇੱਕ ਸਟੈਪ ਸਹੀ ਚੱਕਿਆ ਹੋਵੇ ਤਾਂ ਦੂਜੇ ਬੰਦਿਆਂ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਤੁਹਾਡੇ ਅੱਗੇ ਆ ਜੇ।
ਨਹੀਂ, ਬਿਲਕੁਲ, ਮੈਂ ਇਹਦੇ ਨਾਲ ਇਹ ਵੀ ਐਡ ਕਰਨਾ ਚਾਹੁੰਦਾ ਕਿ ਹਿਮਾਚਲ ਦੇ ਵਿੱਚ ਜੋ ਹੋਇਆ ਉਹ ਹੋਇਆ ਹੈ, ਕਿਉਂਕਿ ਹਿਮਾਚਲ ਦੇ ਵਿੱਚ ਪਹਿਲਾਂ ਕੁੱਟਮਾਰ ਹੋਈ ਹੈ NRI couple ਦੇ ਨਾਲ, ਉਸ ਤੋਂ ਬਾਅਦ ਗੱਡੀਆਂ ਦੀ ਭੰਨਤੋੜ ਹੋਈ ਹੈ। ਹਰਿਆਣੇ ਦੇ ਵਿੱਚ ਵੀ ਘੱਟ ਚੀਜ਼ਾਂ ਨਹੀਂ ਹੋਈਆਂ। ਹਾਲ ਹੀ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਹਰਿਆਣੇ ਦੇ ਵਿੱਚ, ਜਿੱਥੇ ਇੱਕ ਸਿੱਖ ਵਿਅਕਤੀ ਦੀ ਮਾਰ-ਮਾਰ ਕੇ ਪੱਗ ਲਾਹ ਦਿੱਤੀ ਗਈ, ਉਹਦੀ ਦਾੜ੍ਹੀ ਪੁੱਟ ਦਿੱਤੀ ਗਈ, ਉਹ ਲਿਟਰਲੀ ਵਾਲ ਉਹਦੇ ਦਾੜ੍ਹੀ ਦੇ ਲਾਹ ਕੇ ਲੈ ਗਏ ਨਾਲੋਂ, ਔਰ ਬੜੀ ਬੁਰੀ ਤਰ੍ਹਾਂ ਉਹਨੂੰ ਕੁੱਟਿਆ ਗਿਆ। ਇਦਾਂ ਦੇ ਹਾਲਾਤ ਬਣਦੇ ਪਏ ਸਿੱਖਾਂ ਨੂੰ ਲੈ ਕੇ ਇਸ ਕੰਟਰੀ ਦੇ ਵਿੱਚ, ਜਿਸ ਕੰਟਰੀ ਨੂੰ ਸਿੱਖ ਆਪਣੀ ਕੰਟਰੀ ਮੰਨਦੇ ਨੇ, ਜਿਸ ਵਾਸਤੇ ਆਰਮੀ ਦੇ ਵਿੱਚ ਜਾ ਕੇ ਉੱਥੇ ਡਿਊਟੀਆਂ ਨਿਭਾਉਂਦੇ ਨੇ ਸਾਰੇ ਸਾਰੇ ਦਿਨ।
ਸਰ, ਜੋ ਮਰਜ਼ੀ ਕਰਦੇ ਹੋ, 1981 82 ਦੇ ਵਿੱਚ ਭਜਨ ਲਾਲ ਦੀ ਸਰਕਾਰ ਹੁੰਦੀ ਸੀ, ਉਸ ਵਕਤ ਵੀ ਸਿੱਖਾਂ ਨੂੰ ਕੋਹ ਕੋਹ ਕੇ ਹਰਿਆਣੇ 'ਚ ਮਾਰਿਆ ਗਿਆ ਸੀ। ਫਿਰ ਸਨ 84 ਸਿੱਖਾਂ ਨਾਲ ਇਹੀ ਹੋਇਆ ਸੀ। ਮੈਂ ਤੁਹਾਨੂੰ ਕੀ ਲਫ਼ਜ਼ ਕਿਹਾ ਹੈ ਕਿ ਸਿੱਖ ਇਸ ਦੇਸ਼ ਦੇ ਅੰਦਰ ਦੂਜੇ ਨੰਬਰ ਦਾ ਸ਼ਹਿਰੀ ਹੈ। ਸਿੱਖ ਨੂੰ ਅੱਜ ਤੱਕ ਇਕੁਅਲ ਸਟੇਟਸ ਨਹੀਂ ਮਿਲਿਆ। ਉਹਦੇ ਪਿੱਛੇ ਕਾਰਨ ਕੀ ਹੈ? ਤੁਹਾਡੇ ਜਿਹੜੇ ਸਿੱਖ ਲੀਡਰ, ਬੇਸ਼ਰਮ ਲੀਡਰ, ਜਿਹੜੇ ਮੇਰੇ ਨਪੁੰਸਕ ਲੀਡਰ ਤੁਹਾਡੇ ਸਿੱਖ ਲੀਡਰ ਨੇ। ਨਹੀਂ ਤਾਂ ਕਿਸੇ ਦੀ ਹਿੰਮਤ ਹੈ ਕਿ ਤੁਹਾਡੇ ਖਿਲਾਫ ਬੋਲ ਜੇ ਕੋਈ? ਯਾਰ, ਇੱਕ ਇੱਕ ਵਾਰੀ ਕਿਹਾ ਹੋਵੇ ਪੰਜਾਬ ਦੇ ਅੰਦਰ ਇਹ ਬੰਦੇ ਜੌਬ ਕਰਨ, ਸਾਡੇ ਬੰਦੇ ਉੱਥੇ ਜਾ ਕੇ ਛਿੱਤਰ ਖਾਣ, ਇਹ ਇੱਥੇ ਇੰਜੋਏ ਕਰਨ, ਸਾਡੇ ਬੰਦਿਆਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾਣ। ਇਹ ਕਿਉਂ ਨਹੀਂ ਰੁਕਦਾ? ਇਹ ਕਿਉਂ
ਨਹੀਂ? ਫਿਰ ਗੱਲ ਕਰਦੇ ਸੀ ਬਦਲਾਵ ਦੀ, ਐਡਵੋਕੇਟ ਸਾਹਿਬ, ਗੱਲ ਕਰਦੇ ਸੀ ਬਦਲਾਅ ਦੀ।
ਭਾਈ ਸਾਹਿਬ, ਕੱਲੇ ਪੰਜਾਬ ਦੇ ਅੰਦਰ ਕਿਉਂ ਨਹੀਂ ਪੰਜਾਬੀ ਨੂੰ ਪਹਿਲ ਦਿੱਤੀ ਜਾਂਦੀ? ਕਿਉਂ ਨਹੀਂ ਦੂਜੀਆਂ ਸਟੇਟਾਂ ਨੂੰ ਬੰਦ ਕੀਤਾ ਜਾਂਦਾ? ਜਦੋਂ ਤੁਸੀਂ ਜਾ ਕੇ ਹਿਮਾਚਲ 'ਚ ਜਗ੍ਹਾ ਨਹੀਂ ਖਰੀਦ ਸਕਦੇ, ਤੁਸੀਂ ਮੁਸ਼ਤਰਕਾ ਖਾਤਾ ਖੋਲ੍ਹਿਆ ਹੋਇਆ ਪੰਜਾਬ ਦੇ ਅੰਦਰ। ਜੇ ਇਹੋ ਜਿਹੇ ਲੋਕਾਂ ਨੂੰ ਲੈ ਕੇ ਆਉਂਗੇ, ਇਹ ਉਹ ਲੋਕ ਨੇ, ਇਹਨਾਂ ਦਾ ਪੁਰਾਣਾ ਇਤਿਹਾਸ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਲੜਾਈਆਂ ਇੱਥੋਂ ਹੀ ਹੋਈਆਂ ਨੇ ਸਾਰੀਆਂ। ਭੀਮ ਚੰਦ ਰਾਜਾ ਕੌਣ ਸੀ? ਇਹ ਤੁਹਾਨੂੰ ਅਸੀਂ ਨਫ਼ਰਤ ਨਹੀਂ ਕਰਦੇ, ਸਾਨੂੰ ਨਫ਼ਰਤ ਕਰਦੇ ਨੇ। ਤੁਹਾਡੇ ਨਿਸ਼ਾਨ ਸਾਹਿਬ ਨੂੰ ਟਾਰਗੇਟ ਇਹ ਕਰਦੇ ਨੇ। ਕਿੱਥੇ ਤੁਹਾਨੂੰ ਟਾਰਗੇਟ ਨਹੀਂ ਕਰਦੇ? ਪਰ ਅਸੀਂ ਲੋਕ, ਸਿੱਖ ਲੋਕ ਵੀ ਅਸੀਂ ਬੇਸ਼ਰਮ ਆ, ਜਿਹੜੇ ਬਿਨਾਂ ਗੱਲ ਤੋਂ ਹਿਮਾਚਲ ਨੂੰ ਮੂੰਹ ਚੁੱਕ ਲੈਂਦੇ ਆ। ਕੱਲ ਨੂੰ ਸਾਡੀਆਂ ਕੁੜੀਆਂ ਨੂੰ ਹੱਥ ਪਾਉਣਗੇ, ਫੇਰ ਜੋ ਆ ਕੇ ਥੱਲੇ ਰੋਣਾ ਪਿੱਟਣਾ, ਪਹਿਲਾਂ ਕਿਉਂ ਨਹੀਂ ਬੈਠੇ ਜਾਂਦੇ?
ਨਹੀਂ, ਇਦਾਂ ਦੇ ਅਸਾਰ ਬਣ ਸਕਦੇ ਆ?
ਸਟੇਟਾਂ, ਸਾਡੀਆਂ ਸਰਕਾਰਾਂ ਫੇਲ ਨੇ, ਸਾਡੇ ਲੀਡਰ ਜਿਹੜੇ ਫੇਲ ਨੇ। ਮੈਂ ਇਹਨਾਂ ਨੂੰ ਬੇਸ਼ਰਮ ਲੀਡਰ ਕਹੂੰਗਾ ਇਹੋ ਜਿਹੇ ਬੰਦਿਆਂ ਨੂੰ।
ਐਡਵੋਕੇਟ ਸਾਹਿਬ, ਇਦਾਂ ਦੇ ਅਸਾਰ ਬਣ ਸਕਦੇ ਆ ਜਿਵੇਂ ਤੁਸੀਂ ਦੱਸਦੇ ਪਏ ਹੋ ਕਿ ਕੁੜੀਆਂ ਨੂੰ ਵੀ ਹੱਥ ਪਾਉਣਗੇ ਜਾਂ ਹੋਰ ਵੀ ਕੁਝ ਹੋਵੇਗਾ?
ਸਰ, ਅੱਗੇ ਹੋ ਤਾਂ ਚੁੱਕਾ ਹੈ। 1984 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਨੂੰ ਚੁੱਕ ਕੇ ਕਿਤੇ ਪੁਲਿਸ ਨੇ ਵੀ ਰੇਪ ਕੀਤਾ? ਪੁਲਿਸ ਨੇ ਸਰਦਾਰ ਸਾਹਿਬ ਸਿੱਖਾਂ ਦੀਆਂ ਕੁੜੀਆਂ ਨੂੰ ਚੁੱਕ ਕੇ ਗੱਡੀਆਂ ਜਾ ਕੇ ਦੋ ਦੋ ਰਾਤਾਂ ਰੱਖਿਆ ਸੀ। ਇੱਕ ਹਿੰਦੁਸਤਾਨ ਦੀ ਹਕੂਮਤ ਨੇ ਕੀਤਾ ਹੋਇਆ। ਹਰਿਆਣੇ 'ਚ ਵੀ ਇਹ ਹੋਇਆ ਤੁਹਾਡੇ ਨਾਲ, ਕਿੱਥੇ ਨਹੀਂ ਹੋਇਆ? ਅਜੇ ਤੁਸੀਂ ਲੋਕ ਸਵਾਲ ਪੁੱਛਦੇ ਹੋ ਕਿ ਸਿੱਖਾਂ ਨਾਲ ਹੋ ਸਕਦਾ ਹੈ। ਸਿੱਖਾਂ ਨਾਲ ਸੰਨ 47 ਤੋਂ ਬਾਅਦ ਉਹ ਹੋਇਆ ਹੈ ਜੋ ਮੁਗਲ ਤੇ ਅਫਗਾਨ ਨੇ ਵੀ ਨਹੀਂ ਕੀਤਾ। ਕੀ ਨਹੀਂ ਹੋਇਆ ਹਿੰਦੁਸਤਾਨ ਦੇ ਅੰਦਰ? ਪਰ ਤੁਹਾਡੇ ਲੀਡਰ ਬੇਸ਼ਰਮ ਨੇ, ਮੂੰਹ ਚੁੱਕ ਕੇ ਥੱਲੇ ਬੈਠੇ ਹੋਏ ਨੇ। ਕਿਉਂ ਨਹੀਂ ਬਿਆਨ ਆਇਆ ਤਿੰਨਾਂ ਦਿਨਾਂ ਦਾ? ਤੁਸੀਂ ਸਰਦਾਰ ਸਾਹਿਬ ਕਚਹਿਰੀਆਂ 'ਚ ਲੱਗ ਜਾਓ, ਹਰ ਪੋਸਟ ਦੇ ਉੱਪਰ ਹਿਮਾਚਲੀ ਆ ਚੁੱਕਾ ਹੈ, ਤੇ ਤੁਹਾਡੇ ਕਿੰਨੇ ਕੁ ਬੰਦੇ ਹਿਮਾਚਲ ਜੌਬ 'ਚ ਲੱਗੇ ਹੋਏ ਨੇ? ਤੁਸੀਂ ਇਹਨੂੰ ਮੁਸ਼ਤਰਕਾ ਖਾਤਾ ਬਣਾ ਛੱਡਿਆ ਪੰਜਾਬ ਨੂੰ। ਤੁਹਾਨੂੰ ਬਾਹਰ ਕੋਈ ਜਗ੍ਹਾ ਦਿੰਦਾ ਨਹੀਂ, ਨਾ ਰਾਜਸਥਾਨ 'ਚ ਨਾ ਕਿਸੇ ਹੋਰ ਸਟੇਟ ਦੇ ਅੰਦਰ। ਤੁਸੀਂ ਹਰ ਇੱਕ ਬੰਦੇ ਨੂੰ ਇੱਥੇ ਪੀਆਰ ਬਣਾਈ ਜਾਂਦੇ ਪੰਜਾਬ ਦੇ ਅੰਦਰ। ਇਹਦਾ ਕੀ ਰਿਜ਼ਲਟ ਨਿਕਲੇਗਾ? ਉਹ ਬਾਲ ਠਾਕਰੇ ਸੀ, ਬਾਲ ਠਾਕਰੇ ਨੇ ਸਰਦਾਰ ਸਾਹਿਬ ਆਪਦੀ ਸਟੇਟ ਦੇ ਅੰਦਰ ਕਿਸੇ ਮਰਾਠੇ ਤੇ ਹਿੰਮਤ ਨਹੀਂ ਸੀ ਕਿ ਬੰਦਾ ਉੱਥੇ ਹੱਥ ਚੁੱਕਦੇ। ਜਦੋਂ ਠਾਕਰੇ ਹਰਾਂ ਦਾ ਰੋਲ ਘਟਿਆ ਹੈ ਤੇ ਉਹਨਾਂ ਦੀ ਸਟੇਟ 'ਚ ਉਹਨਾਂ ਨੂੰ ਛਿੱਤਰ ਵੱਜਣ ਲੱਗ ਗਏ ਉਹਨਾਂ ਨੂੰ। ਤੇ ਜਦ ਤੱਕ ਤੁਹਾਡੀ ਸਟੇਟ ਦੇ ਲੀਡਰ ਤੁਹਾਡੇ ਨਾਲ ਨਹੀਂ ਖਲੋਂਦੇ ਨਾ, ਤਦ ਤੱਕ ਤੁਹਾਡੀ ਕੌਮ ਇਸ ਤਰ੍ਹਾਂ ਹੀ ਛਿੱਤਰ ਖਾਊਗੀ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਪੰਜਾਬ ਦਾ ਕੋਈ ਵੀ ਵਸਨੀਕ ਹੈ। ਉਹਨਾਂ ਦਾ ਪੰਜਾਬ 'ਚ ਬਾਹਰ ਉਹਨਾਂ ਦਾ ਇਹੀ ਹਾਲਾਤ ਹੋ ਰਹੇ ਨੇ। ਇਹਨਾਂ ਨੂੰ ਰੋਕਣ ਦੇ ਲਈ ਤੁਹਾਡੇ ਲੀਡਰਾਂ ਦਾ ਫਰਜ਼ ਬਣਦਾ ਬਾਹਰ ਉੱਠ ਕੇ ਆਉਣ, ਆ ਕੇ ਬਿਆਨ ਦੇਣ ਕਿ ਅਸੀਂ ਇਹਨਾਂ ਦੀ ਪੀਆਰ ਖਤਮ ਕਰਦੇ ਹਾਂ। ਕਿਉਂ ਨਹੀਂ ਖਤਮ ਹੋ ਸਕਦੀ? ਜਦੋਂ ਸਾਡੀ ਉਧਰ ਐਂਟਰੀ ਹੈ ਨਹੀਂ, ਇਹਨਾਂ ਦੀ ਐਂਟਰੀ ਕਿਉਂ ਪੰਜਾਬ ਦੇ ਅੰਦਰ? ਸੋ ਸਾਨੂੰ ਸੋਚਣਾ ਪਊਗਾ, ਵਰਨਾ ਸਾਨੂੰ ਬੜਾ ਪਛਤਾਉਣਾ ਪਊਗਾ ਇਸ ਚੀਜ਼ ਦੇ ਉੱਪਰ ਆ ਕੇ।
ਨਹੀਂ, ਬਿਲਕੁਲ। ਇਸ ਚੀਜ਼ ਨੂੰ ਲੈ ਕੇ ਜੇ ਆਪਾਂ ਇਹ ਸਾਰਾ ਇਨਸੀਡੈਂਟ ਦੇਖੀਏ, ਨਾ ਸਿਰਫ ਕੱਲਾ ਹਿਮਾਚਲ ਸਗੋਂ ਹਰਿਆਣਾ ਵੀ, ਤੁਹਾਨੂੰ ਦੁੱਖ ਹੋਇਆ, ਮੈਨੂੰ ਦੁੱਖ ਹੋਇਆ ਜਾਂ ਕਿਸੇ ਹੋਰ ਸੁਹਿਰਦ ਵਿਅਕਤੀ ਨੂੰ ਦੁੱਖ ਹੋਵੇਗਾ, ਲੀਡਰ ਕਿਉਂ ਚੁੱਪ ਨੇ? ਹਾਲਾਂਕਿ ਜ਼ਰੂਰ ਇੱਕ ਦੋ ਫੋਨ ਕਾਲਸ ਹੋਈਆਂ, ਉਸ ਤੋਂ ਬਾਅਦ ਕੋਈ ਬਿਆਨ ਸਾਹਮਣੇ ਨਹੀਂ ਆਇਆ, ਨਾ ਹੀ ਉਹਨਾਂ ਨੂੰ ਦੁਬਾਰਾ ਮਿਲਣ ਪਹੁੰਚੇ, ਨਾ ਹੀ ਉਹਨਾਂ ਸਿੱਖਾਂ ਨੂੰ ਮਿਲਣ ਪਹੁੰਚੇ ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ।
ਮਹਾਰਾਜ, ਮੈਂ ਜਿਹੜੀ ਤੁਹਾਨੂੰ ਗੱਲ ਕਹੀ ਜਾਣਾ ਨਾ, ਸਾਡੀ ਇੱਕ ਪਾਰਟੀ ਹੁੰਦੀ ਸੀ ਸਟੇਟ ਦੀ ਪਾਰਟੀ, ਉਹ ਸਾਡੀ ਪਾਰਟੀ ਦਾ ਭੱਠਾ ਬਹਿ ਗਿਆ। ਇਹ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ। ਇਹਨਾਂ ਨੇ ਇਲੈਕਸ਼ਨ ਲੜਨੇ ਨੇ ਹਰਿਆਣੇ ਦੇ, ਇਹਨਾਂ ਨੂੰ ਪੰਜਾਬ ਨਾਲ ਕੋਈ ਲਿੰਕ ਨਹੀਂ। ਇਹਨਾਂ ਨੂੰ ਪੰਜਾਬ ਢੱਠੇ ਖੂਹ ਜਾਵੇ, ਸਿੱਖ ਰੋਜ਼ ਛਿੱਤਰ ਖਾਣ। ਪਰ ਸਾਡੀ ਜਿਹੜੀ ਆਪਦੀ ਪਾਰਟੀ ਸੀ, ਪੰਥਕ ਪਾਰਟੀ ਸੀ, ਇੱਕ ਸਟੇਟ ਦੀ ਪਾਰਟੀ ਸੀ, ਉਹਦਾ ਭੱਠਾ ਬਹਿ ਗਿਆ। ਅਗਰ ਕਿਤੇ ਉਹ ਪਾਰਟੀ ਸਾਡੀ ਉਸ ਪਰਿਵਾਰ ਚੋਂ ਬਾਹਰ ਆ ਜੇ, ਉਹ ਪਰਿਵਾਰ ਪਾਸੇ ਹੋ ਜੇ ਉਸ ਪਾਰਟੀ ਤੋਂ, ਤੇ ਸਰਦਾਰ ਸਾਹਿਬ ਮੇਰੀ ਗੱਲ ਯਾਦ ਰੱਖਿਆ ਜੇ, ਤੁਹਾਡੀ ਹੋਂਦ ਦੀ ਪਾਰਟੀ, ਤੁਹਾਡੀ ਇੱਕ ਜਿਹੜੀ ਪੰਥਕ ਪਾਰਟੀ ਹੈ ਨਾ, 100 ਸਾਲ ਪੁਰਾਣੀ ਪਾਰਟੀ ਤੁਹਾਡੀ ਉਹੀ ਹੈ। ਪਰ ਸਾਡੀ ਬਦਕਿਸਮਤੀ ਇਹ ਹੈ, ਉਹਨਾਂ ਤੇ 7-8 ਘਰਾਂ ਦਾ ਕਬਜ਼ਾ ਹੋ ਚੁੱਕਾ ਹੈ। ਜੇ ਉਹ ਘਰ ਉਸ ਤੋਂ ਪਾਸੇ ਹੋ ਜਾਣ ਤੇ ਸਾਡੀ ਤਾਂ ਅਕਾਲੀ ਦਲ ਪਾਰਟੀ ਵਧੀਆ, ਉਦੋਂ ਵਧੀਆ ਪਾਰਟੀ ਕੋਈ ਹੈ ਨਹੀਂ।
ਬਿਲਕੁਲ ਐਡਵੋਕੇਟ ਸਾਹਿਬ, ਹੁਣ ਗੱਲ ਇੱਥੇ ਖੜਦੀ ਹੈ ਕਿ ਸਾਰਾ ਕੁਝ ਵਾਪਰ ਰਿਹਾ, ਹਰ ਇੱਕ ਚੀਜ਼ ਹੋ ਰਹੀ ਹੈ, ਪਰ ਇਹਨੂੰ ਸਿਰਫ ਦੇਖਿਆ ਨਹੀਂ ਜਾ ਸਕਦਾ। ਅਸੀਂ ਲੀਡਰਾਂ ਤੇ ਵੀ ਇਲਜ਼ਾਮ ਲਾਉਂਦੇ ਹਾਂ, ਅਸੀਂ ਹਰ ਇੱਕ ਤੇ ਇਲਜ਼ਾਮ ਲਾਉਂਦੇ ਹਾਂ, ਪਰ ਕਰਨਾ ਕੀ ਹੈ? ਸਾਨੂੰ ਕਰਨਾ ਕੀ ਚਾਹੀਦਾ ਕਿ ਇਹ ਨਾ ਹੋਵੇ?
ਦੇਖੋ, ਇੱਕ ਤਾਂ ਇਹ ਹੈ ਕਿ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇੱਕ ਤੁਹਾਨੂੰ ਪਾਰਟੀ ਬਣਾਉਣੀ ਪੈਣੀ। ਪਾਰਟੀ ਤੁਹਾਡੇ ਪੰਜਾਬ ਦੀ ਪਾਰਟੀ ਹੋਵੇ, ਮੁੱਖ ਮੰਤਰੀ ਤੁਹਾਡਾ ਆਪਦਾ ਪੰਜਾਬ ਦਾ ਹੋਵੇ, ਪਰ ਬਦਕਿਸਮਤੀ ਸਾਡੇ ਸੰਨ 47 ਤੋਂ ਬਾਅਦ ਜਿੰਨੇ ਮੁੱਖ ਮੰਤਰੀ ਬਣੇ ਨੇ, ਉਹ ਸਾਰੇ ਦਿੱਲੀ ਦੇ ਦਲਾਲ ਬਣੇ ਨੇ। ਉਹ ਦਿੱਲੀ ਦੇ ਕੇ ਸਰੈਂਡਰ ਕੀਤਾ ਉਹਨਾਂ ਨੇ। ਸਾਡਾ ਭੱਠਾ ਇੱਥੋਂ ਬਹਿੰਦਾ ਹੈ। ਪਰ ਦੂਜਾ ਸਾਨੂੰ ਵੀ ਇੱਕ ਇਸ ਤੇ ਜਦੋਂ ਲੀਡਰ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਨੇ, ਇਹਨਾਂ ਨੂੰ ਕਿਉਂ ਨਹੀਂ ਬਾਂਹ ਫੜ ਕੇ ਪੁੱਛਦੇ ਤੁਸੀਂ ਕਿ ਪੰਜਾਬ 'ਚ ਉਹਨਾਂ ਲੋਕਾਂ ਦੀ ਐਂਟਰੀ ਕਿਉਂ ਹੋ ਰਹੀ ਹੈ, ਕਿਉਂ ਨਹੀਂ ਬੰਦ ਕਰ ਰਹੇ ਪੰਜਾਬ ਦੇ ਅੰਦਰ? ਜਦ ਤੱਕ ਇਹ ਮੁੱਦਾ ਨਹੀਂ ਉੱਠਦਾ ਨਾ, ਤਦ ਤੱਕ ਤੁਹਾਡੇ ਨਾਲ ਹਾਲਾਤ ਇਹੀ ਰਹਿਣੇ ਨੇ। ਬਾਕੀ ਮੇਰੀ ਇੱਕ ਤੁਹਾਨੂੰ ਬੇਨਤੀ ਹੈ ਕਿ ਠੀਕ ਹੈ, ਆਪਾਂ ਕਿਤੋਂ ਜਾਣੋਂ ਨਹੀਂ ਰੁਕ ਸਕਦੇ, ਪਰ ਵੱਧ ਤੋਂ ਵੱਧ ਕੋਸ਼ਿਸ਼ ਕਰੋ ਹਿਮਾਚਲ ਨੂੰ ਇਗਨੋਰ ਕਰੋ। ਇਹ ਤੁਹਾਡਾ ਨੁਕਸਾਨ ਕਰ ਸਕਦੇ ਨੇ, ਕਰ ਰਹੇ ਨੇ, ਆਪਾਂ ਨੂੰ ਕਿਹੜਾ ਨਹੀਂ ਪਤਾ। ਜਦੋਂ ਤੁਹਾਡੇ ਨਿਸ਼ਾਨ ਸਾਹਿਬ ਨੂੰ ਪਸੰਦ ਨਹੀਂ ਕਰਦੇ, 3 ਸਾਲ ਪਹਿਲਾਂ ਇਹਨਾਂ ਨੇ ਨਿਸ਼ਾਨ ਸਾਹਿਬ ਤੋੜੇ ਨੇ, ਉਸ ਤੋਂ ਬਾਅਦ ਫਿਰ ਇਹ ਤੁਹਾਡੇ ਗਲ ਪੈਂਦੇ ਨੇ, ਅੱਜ ਤੁਹਾਡੇ ਹੁਣ ਗਲ ਪੈ ਰਹੇ ਨੇ, 84 ਚ ਤੁਹਾਡੇ ਗਲਾਂ 'ਚ ਟਾਇਰ ਪਾਉਂਦੇ ਨੇ, ਤੁਹਾਨੂੰ ਨਫ਼ਰਤ ਕਰਦੇ ਨੇ। ਤਾਂ ਕਿਤੇ ਨਾ ਕਿਤੇ ਆਪਾਂ ਨੂੰ ਘੱਟ ਗਿਣਤੀ ਆ, ਆਪਾਂ ਨੂੰ ਸੰਭਲ ਕੇ ਚੱਲਣਾ ਚਾਹੀਦਾ ਹੈ। ਸਾਡਾ ਇਹ ਦੇਸ਼ ਨਾਂ ਦਾ ਦੇਸ਼ ਹੈ, ਸਾਨੂੰ ਐਕਚੁਅਲੀ ਇਹ ਆਪਦਾ ਨਹੀਂ ਸਮਝਦੇ।
ਬਿਲਕੁਲ, ਤੁਹਾਡੇ ਸਾਹਮਣੇ ਉਹ ਸਾਰੀਆਂ ਗੱਲਾਂ ਰੱਖੀਆਂ ਖਾਰਾ ਸਾਹਿਬ ਨੇ, ਐਡਵੋਕੇਟ ਸਾਹਿਬ ਨੇ, ਔਰ ਹਰ ਇੱਕ ਚੀਜ਼ ਪ੍ਰਤੱਖ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਜ਼ਰੂਰ ਇਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਸ਼ੁਕਰੀਆ ਖਾਰਾ ਸਾਹਿਬ, ਤੁਸੀਂ ਸਮਾਂ ਕੱਢਿਆ ਔਰ ਇਹ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ। ਆਉਂਦੇ ਸਮੇਂ ਨੂੰ ਕੀ ਕੁਝ ਹੋਵੇਗਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਉਂਦੇ ਸਮੇਂ ਨੂੰ ਕੀ ਹੋਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.